ਹੈਗਾ ਕੋਈ ਸੂਚਨਾ ਮਿਲੀ ਕੋਈ?
ਇਹ ਬੇਸਿਕਲੀ ਜੀ, ਜਿਵੇਂ ਆਪਾਂ ਨੂੰ ਪਤਾ ਹੈ ਕਿ ਕੱਲ ਤੋਂ ਸਾਡਾ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਦੀ ਡਾਇਰੈਕਸ਼ਨਸ ਦੇ ਉੱਤੇ ਆਪਰੇਸ਼ਨ ਪ੍ਰਹਾਰ ਜਿਹੜਾ 72 ਘੰਟਿਆਂ ਦਾ ਸਾਡਾ ਇੱਕ ਹਾਈ ਇੰਪੈਕਟ ਆਪਰੇਸ਼ਨ ਅਸੀਂ ਚਲਾਇਆ ਹੈ ਮਾੜੇ ਅਨਸਰਾਂ ਦੇ ਖਿਲਾਫ, ਗੈਂਗਸਟਰ ਦੇ ਖਿਲਾਫ। ਉਸੇ ਲੜੀ ਦੇ ਵਿੱਚ ਜਿਹੜੀ ਲੁਧਿਆਣਾ ਦਿਹਾਤੀ ਪੁਲਿਸ ਹੈ, ਉਹਦੇ ਵੱਲੋਂ ਵੀ ਜੰਗੀ ਪੱਧਰ ਤੇ ਇਹ ਜਿਹੜਾ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ ਹੈ। ਉਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਵੀ ਕੱਲ ਪਹਿਲੇ ਦਿਨ ਆਪਰੇਸ਼ਨ ਦੇ ਵਿੱਚ ਕਰੀਬ ਅਸੀਂ 40 ਬੰਦੇ ਜਿਹੜੇ ਵੱਖ-ਵੱਖ ਕੇਸਿਸ 'ਚ ਵਾਂਟਡ ਸੀ ਤੇ ਹੋਰ ਕ੍ਰਿਮੀਨਲ ਐਲੀਮੈਂਟ ਸੀਗੇ, ਗੈਂਗਸਟਰ ਜਾਂ ਉਹਨਾਂ ਨੂੰ ਸਪੋਰਟ ਕਰਨ ਵਾਲੇ ਕ੍ਰਾਈਮ 'ਚ, ਉਹ ਆਪਾਂ ਬੰਦੇ ਫੜੇ ਹੈ। ਤੇ ਸਿਮਿਲਰਲੀ ਅੱਜ ਵੀ ਕਰੀਬ 35 ਮਾਰਨਿੰਗ 'ਚ ਰੇਡਸ ਭੇਜੀਆਂ ਗਈਆਂ ਸੀਗੀਆਂ, ਜਿਨ੍ਹਾਂ ਨੇ ਕਰੀਬ 25 ਬੰਦੇ ਆਲਰੇਡੀ ਆਪਾਂ ਅਲੱਗ-ਅਲੱਗ ਕਿਸਮ ਦੇ ਜਿਹੜੇ ਕ੍ਰਿਮੀਨਲ ਐਕਟੀਵਿਟੀਜ਼ ਇਨਵੋਲਵਡ ਸੀ, ਉਹ ਆਪਾਂ ਫੜੇ ਹੈਗੇ ਹੈ ਤੇ ਉਹਨਾਂ ਦੀ ਅੱਗੇ ਕਾਰਵਾਈ ਜਿਹੜੀ ਉਹ ਚੱਲ ਰਹੀ ਹੈ। ਤੇ ਉਸੇ ਲੜੀ ਦੇ ਵਿੱਚ ਜਿਹੜੇ ਸਾਰਾ ਸਾਡਾ ਏਰੀਆ ਡੋਮੀਨੇਸ਼ਨ ਹੈ, ਨਾਕਾਬੰਦੀ ਹੈ, ਰੇਡਸ ਉਹ ਚੱਲ ਰਹੀਆਂ ਨੇ। ਸੋ ਅੱਜ ਆਪਾਂ ਇੱਥੇ ਨਾਕਾ ਲਗਾਇਆ ਹੋਇਆ ਹੈ ਉਸੇ ਆਪਰੇਸ਼ਨ ਦੇ ਪਾਰਟ ਦੇ ਵਿੱਚ। ਤੇ ਮੈਂ ਦੱਸਣਾ ਚਾਹੁੰਦਾ ਕਿ ਇਹ ਪ੍ਰੋਗਰਾਮ ਜਿਹੜਾ ਹੈਗਾ ਇਹ 3 ਦਿਨ ਲਈ ਇਸੇ ਤਰ੍ਹਾਂ ਕੰਟੀਨਿਊ ਰਹੂਗਾ ਤੇ ਉਸ ਤੋਂ ਬਾਅਦ ਵੀ ਜਿਹੜਾ ਅਸੀਂ ਇਹਨੂੰ ਚਲਾਵਾਂਗੇ ਤਾਂ ਕਿ ਜਿਹੜੇ ਵੀ ਮਾੜੇ ਅਨਸਰ ਹੈ, ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ 'ਚ ਡਰ ਪੈਦਾ ਹੋ ਜਾਏ ਤੇ ਕ੍ਰਾਈਮ ਕਰਨ ਤੋਂ 100 ਵਾਰ ਸੋਚਣ ਉਸ ਤੋਂ ਪਹਿਲਾਂ। ਤੇ ਜਿਹੜੀ ਲੁਧਿਆਣਾ ਦਿਹਾਤੀ ਦੀ ਵਚਨਬੱਧਤਾ ਹੈ ਪੁਲਿਸ ਦੀ ਇੱਕ ਸੇਫ ਤੇ ਸਿਕਿਉਰ ਇਨਵਾਇਰਨਮੈਂਟ ਪ੍ਰੋਵਾਈਡ ਕਰਨ ਦੀ ਲੋਕਾਂ ਲਈ, ਉਹਦੇ ਲਈ ਅਸੀਂ ਵਚਨਬੱਧ ਹਾਂ ਤੇ ਸਾਡੇ ਸਾਰੇ ਆਉਣ ਵਾਲੇ ਦਿਨਾਂ 'ਚ ਐਫਰਟਸ ਇਹਦੇ ਲਈ ਅਸੀਂ ਹੋਰ ਮਲਟੀਪਲਾਈ ਕਰਾਂਗੇ ਤੇ ਇਨਸ਼ੋਰ ਕਰਾਂਗੇ ਵੀ ਆਪਾਂ ਇੱਕ ਸੇਫ ਤੇ ਸਿਕਿਉਰ ਵਾਤਾਵਰਨ ਲੋਕਾਂ ਨੂੰ ਦੇ ਸਕੀਏ।
ਧੰਨਵਾਦ।
Thank you.